ਨੰਨ ਦੀ ਗਰਾਹ ਆਪਣੇ ਖੇਤਾਂ ਦੇ ਜਾ ਰਹੇ ਸੀ ਨੱਕੜ ਵੱਢ ਰਹੇ ਸੀ ਨੱਕੜ ਦੇ ਘਟਾਏ ਸੀਗਾ ਕਿ ਆ ਕੀ ਬੇੜੀ ਸੀਗਾ ਉਹਨਾਂ ਦੀ ਉਹ ਬੇੜੀ ਨੂੰ ਪਰੋ ਲਿਆਣ ਜਾ ਰਹੇ ਸੀਗਾ ਜਿਆਦਾ ਵਾਹ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ ਉੱਥੋਂ ਪੁੱਟਦੇ ਆ ਮੈਨੂੰ ਨਜਰੀ ਗੁਜਰੀ ਵਗੈਰਾ ਤੇ ਉਹਦੇ ਖੱਡੇ ਸੀਗੇ ਖੱਡੇ ਚ ਕਾਫੀ ਅਸਰ ਕੇ ਖੱਡੇ ਹਿੱਡੇ ਕੇ ਫਿਰ ਉੱਠਣੇ ਦਾ 9:30 ਦੇ ਕਿ ਬਹੁਤ ਬੋਲਦੇ ਕਿ ਆ ਜਾਉਣ ਦੇ ਸੀ ਯਾਰ ਕੰਡੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਹੀਆਂ ਖਬਰਾਂ ਆਉਣ ਵਾਲੇ ਦਿਨਾਂ ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਜਦੋਂ ਬਰਸਾਤੀ ਦਿਨ ਹੁੰਦੇ ਆ ਜਾ ਕੇ ਇਹ ਹੋਰ ਪਰਿਵਾਰਾਂ ਦੇ ਜਾਨੀ ਵਾਲੀ ਨੁਕਸਾਨ ਹੁੰਦਾ ਰਹਿੰਦਾ ਇਸ ਲਈ ਇਹਨਾਂ ਦੇ دریاਵਾ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ ਕੋਈ ਇਹੋ ਜਿਹੀ ਘਟਨਾ ਵਾਪਰੀਏ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸੇ ਤੁਰੰਤ ਹਾਸੀ ਵਾਲੀ ਜਗ੍ਹਾ ਤੇ ਪਹੁੰਚੇ ਜਾਣ ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ ਪਹਿਲਾਂ ਨਹਿਰੀ ਵਿਭਾਗ ਹੀ ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਡੰਗਲਾਤ ਵਿਭਾਗ ਤੇ ਇੱਥੇ ਹੀ ਬਕਾਇਦਾ ਰੈਸਟ ਹਾਊਸ ਬਣਿਆ ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਤੁਸੀ ਦਾ ਦੇਖਰੇਖ ਕਰਨਾ ਨਹਿਰਾਂ ਦੇ ਕੰਡਿਆਂ ਦੀ ਦੇਖਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ ਤੇ ਕੋਈ ਹਾਦਸਾ ਵਾਪਰਦਾ ਹੈ ਤਾਂ ਉਹਨਾਂ ਨਾਲ ਸੰਪਰਕ ਕਰਦੇ ਹੀ ਪਿੰਡਾਂ ਵਾਲੇ ਅੱਜ ਕੱਲ ਉਹ ਖਤਮ ਕਰ ਦਿੱਤਾ ਗਿਆ ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹੋ ਸੀ ਉਹਨਾਂ 'ਚ ਕਮ ਸਕ ਕਮ ਇੱਕ ਟੀਮਾਂ ਰੱਖੀਆਂ ਜਾਣ ਇਹਨਾਂ ਦਾ ਓਨ ਦੈਟ ਜਿੱਦਾਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ ਉਹਨਾਂ ਦਿਨਾਂ 'ਚ ਜਿਹੜੇ ਸਪੈਸ਼ਲੀ ਉੱਥੇ ਰਹਿਣ ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਆਮਦਨੀਆਂ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ ਅਜੋ ਇਹ ਜੇ ਘਟਨਾ ਤੋਂ ਬਚਿਆ ਜਾ ਸਿ ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ ਕੋਤਾ ਫ